ਪੰਜਾਬ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਅੱਜ ਸਵੇਰੇ 7 ਵਜੇ ਤੋਂ VOTING ਸ਼ੁਰੂ ਹੋਈ ਹੋਈ ਹੈ, ਤਾਂ 15 ਉਮੀਦਵਾਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 2022 ਦੇ ਵਿੱਚ ਵਿਧਾਨ ਸਭਾ ਦੀਆਂ ਜਦੋਂ ਚੋਣਾਂ ਹੋਈਆਂ ਸੀ, ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਦੇਹਾਂਤ ਤੋਂ ਬਾਅਦ ਜਿਹੜੀ ਇਹ ਜਿਮਨੀ ਚੋਣ ਹੋਣ ਲੱਗੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਚੋਣ ਮੁਕਾਬਲੇ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਜ਼ੋਰ ਆ ਜਿਹੜਾ ਲੱਗਿਆ ਹੋਇਆ। ਸਵੇਰੇ 7 ਵਜੇ ਤੋਂ VOTING ਆ ਜਿਹੜੀ ਸ਼ੁਰੂ ਹੋਈ ਹੋਈ ਆ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਅੱਜ ਸ਼ਾਮ ਦੇ 6 ਵਜੇ ਤੱਕ ਤਰਨਤਾਰਨ ਦੇ ਵਿੱਚ ਵੋਟਾਂ ਨੇ ਜਿਹੜੀਆਂ ਲੋਕਾਂ ਦੁਆਰਾ ਪਾਈਆਂ ਜਾਣੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਦੇ ਉੱਤੇ ਅੱਜ ਜਿਮਨੀ ਚੋਣ ਦੀ VOTING ਸਵੇਰੇ 7 ਵਜੇ ਤੋਂ ਸ਼ੁਰੂ ਹੋਈ ਹੋਈ ਹੈ, ਸ਼ਾਮ ਦੇ 6 ਵਜੇ ਤੱਕ ਜਾਰੀ ਰਹੇਗੀ। ਤਾਂ ਇਸ ਉਪ ਚੋਣ ਦੇ ਵਿੱਚ 15 ਉਮੀਦਵਾਰ ਨੇ ਜਿਹੜੇ ਮੈਦਾਨ ਦੇ ਵਿੱਚ ਨੇ। VOTING ਦੇ ਲਈ ਕੁੱਲ 222 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਸੁਰੱਖਿਆ ਦੇ ਜੇਕਰ ਨਜ਼ਰੀਏ ਨਾਲ ਆਪਾਂ ਦੇਖੀਏ ਤਾਂ ਉੱਥੇ ਕੇਂਦਰੀ ਸੁਰੱਖਿਆ ਬਲਾਂ ਨੂੰ ਜਿਹੜੀਆਂ 12 ਕੰਪਨੀਆਂ ਨੇ ਉਹਨਾਂ ਨੂੰ ਤਾਇਨਾਤ ਕੀਤਾ ਹੈ। ਤਰਨਤਾਰਨ ਦੇ ਵਿੱਚ 114 ਬੂਥ ਅਜਿਹੇ ਨੇ ਜਿਨ੍ਹਾਂ ਨੂੰ ਸੰਵੇਦਨਸ਼ੀਲ ਘੋਸ਼ਿਤ ਕੀਤਾ ਗਿਆ। ਇਸ ਸੀਟ ਤੇ ਕੁੱਲ 1,92,000 ਵੋਟਰ ਨੇ, ਜਿਨ੍ਹਾਂ ਵਿੱਚ 1,00,933 ਮਰਦ ਵੋਟਰ ਤੇ 91,897 ਔਰਤਾਂ ਵੋਟਰ ਨੇ ਤੇ 8 ਤੀਸਰੇ ਲਿੰਗ ਦੇ ਵੋਟਰ ਸ਼ਾਮਲ ਨੇ। ਵੋਟਾਂ ਦੀ ਗਿਣਤੀ 14 ਨਵੰਬਰ ਨੂੰ ਹੋਵੇਗੀ। ਐਮਪੀ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਇੱਥੇ ਪਹਿਲੀ ਵਾਰ ਵਿਧਾਨ ਸਭਾ ਚੋਣ ਦੇ ਲਈ ਆਪਣਾ ਉਮੀਦਵਾਰ ਆ ਜਿਹੜਾ ਉਤਾਰਿਆ। ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ 5 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਜਿਹੜੇ ਕਿ ਜ਼ਿਆਦਾ ਚਰਚਾ ਦੇ ਵਿੱਚ ਬਣੇ ਹੋਏ ਨੇ। ਤਾਂ ਜਿਸ 'ਚ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ, ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ, ਭਾਜਪਾ ਤੋਂ ਹਰਜੀਤ ਸਿੰਘ ਸੰਧੂ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਅਤੇ ਆਜ਼ਾਦ ਉਮੀਦਵਾਰ ਵਾਰਸ ਪੰਜਾਬ ਦੇ ਮਨਦੀਪ ਸਿੰਘ। ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਉੱਥੇ ਦੀ ਵਿਧਾਨ ਸਭਾ ਸੀਟ ਹੈ ਜਿਹੜੀ ਉਹ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਹੋ ਰਹੀ ਹੈ। 1997 ਤੋਂ 2022 ਤੱਕ ਜਿਹੜਾ ਕਿ ਇਸ ਸੀਟ ਦੇ ਉੱਤੇ 6 ਵਾਰ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ। ਪਹਿਲੀ ਵਾਰ ਇੱਥੇ ਉਪ ਚੋਣ ਹੈ ਜਿਹੜੀ ਹੋ ਰਹੀ ਹੈ। ਇਹ ਚੋਣ ਇਸ ਲਈ ਵੀ ਖਾਸ ਮੰਨੀ ਜਾ ਰਹੀ ਹੈ ਕਿਉਂਕਿ ਪਿਛਲੀਆਂ ਦੋ ਲੋਕ ਸਭਾ ਦੇ ਦੋ ਵਿਧਾਨ ਸਭਾ ਚੋਣਾਂ ਦੇ ਵਿੱਚ ਵੋਟਰਾਂ ਨੇ ਆਪਣੇ ਰੁਝਾਨ ਬਦਲੇ ਨੇ। 2017 ਦੇ ਵਿੱਚ ਅਕਾਲੀ ਦਲ ਦਾ ਕਬਜ਼ਾ ਜਿਹੜਾ ਇਸ ਸੀਟ ਦੇ ਉੱਤੇ ਰਿਹਾ ਸੀ। 1997 'ਚ ਇਹ ਸੀਟ ਅਕਾਲੀ ਦਲ ਨੇ ਜਿੱਤੀ ਸੀ। 2002 ਦੇ ਵਿੱਚ ਆਜ਼ਾਦ ਉਮੀਦਵਾਰ ਦੇ ਵਜੋਂ ਹਰਮੀਤ ਸਿੰਘ ਸੰਧੂ ਦੇ ਵੱਲੋਂ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਗਈ ਸੀ। ਉਸ ਤੋਂ ਬਾਅਦ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀ। 2017 ਦੇ ਵਿੱਚ ਅਕਾਲੀ ਦਲ ਦਾ ਇਸ ਸੀਟ ਦੇ ਉੱਤੇ ਕਬਜ਼ਾ ਰਿਹਾ, ਜਦੋਂ ਕਿ ਉਹ 48% ਵੋਟ ਪ੍ਰਾਪਤ ਕਰ ਰਹੇ ਸਨ। ਅਕਾਲੀ ਦਲ ਦਾ ਵੋਟ ਪ੍ਰਤੀਸ਼ਤ ਘਟਿਆ। 2017 ਦੇ ਵਿੱਚ ਅਕਾਲੀ ਦਲ ਦੀ ਗਿਰਾਵਟ ਦੇ ਨਾਲ ਇਹ ਸੀਟ ਹੱਥੋਂ ਨਿਕਲ ਗਈ। ਉਹਨਾਂ ਦਾ ਵੋਟ ਪ੍ਰਤੀਸ਼ਤ 34% ਰਹਿ ਗਿਆ, ਜਦ ਕਿ ਕਾਂਗਰਸ ਦਾ 45% ਤੱਕ ਪਹੁੰਚ ਗਿਆ ਸੀ। 2022 ਦੇ ਵਿੱਚ ਆਪ ਨੇ ਜਿੱਤ ਪ੍ਰਾਪਤ ਕੀਤੀ। 2022 ਦੇ ਵਿੱਚ ਆਮ ਆਦਮੀ ਪਾਰਟੀ ਨੇ 40% ਵੋਟਾਂ ਨੇ ਜਿਹੜੀਆਂ ਇੱਥੋਂ ਜਿੱਤ ਦੇ ਵਿੱਚ ਦਰਜ ਕੀਤੀਆਂ ਨੇ। ਅਕਾਲੀ ਦਲ ਤੇ ਕਾਂਗਰਸ ਦੋਵਾਂ ਨੇ ਵੋਟ ਪ੍ਰਤੀਸ਼ਤ ਦੇ ਵਿੱਚ ਕਮੀ ਆਈ ਸੀ। ਜਿੱਤ ਲਈ ਘੱਟੋ ਘੱਟ 40% ਵੋਟ ਜਿਹੜੇ ਲਾਜ਼ਮੀ ਹੋਣੇ ਚਾਹੀਦੇ ਨੇ। ਪਿਛਲੀਆਂ 6 ਚੋਣਾਂ ਦੇ ਅੰਕੜਿਆਂ ਅਨੁਸਾਰ ਇਸ ਸੀਟ ਤੇ ਹਮੇਸ਼ਾ ਉਹੀ ਉਮੀਦਵਾਰ ਜਿੱਤਿਆ ਜਿਸ ਨੂੰ 40% ਤੋਂ ਵੱਧ ਵੋਟ ਮਿਲੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ 40.45%, 2017 ਦੇ ਵਿੱਚ ਕਾਂਗਰਸ ਨੂੰ 45, ਅਕਾਲੀ ਦਲ ਨੂੰ 2012 ਦੇ ਵਿੱਚ 41.6 ਤੇ 2007 ਦੇ ਵਿੱਚ ਅਕਾਲੀ ਦਲ ਨੂੰ 48.7% ਵੋਟ ਮਿਲੇ ਸੀ। ਤੇ ਅੱਜ ਇਸ ਵਿਧਾਨ ਸਭਾ ਸੀਟ ਦੇ ਉੱਤੇ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਇਹ ਜਿਮਨੀ ਚੋਣ ਹੈ ਜਿਹੜੀ ਕਰਵਾਈ ਜਾ ਰਹੀ ਹੈ।